ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਮੇਰੇ ਪਹਿਲਾਂ ਗੁੱਡ ਮਾਰਨਿੰਗ ਵਾਲਾ ਹਨਾ। ਤੇ ਚਲੋ ਜੀ, ਅੱਜ ਚੱਲਦੇ ਹਾਂ ਬਾਈ ਦੇ ਪਿੰਡ ਮਣੀਆਂ, ਜਿੱਥੋਂ ਪਿਛਲੇ ਸਾਲ ਮੇਲਾ ਬਾਜੀ ਜਿੱਤ ਕੇ ਲਿਆਂਦੀ ਸੀ ਨਾ, ਹਿੱਸਾ ਹੁੱਸਾ ਆਇਆ ਸੀਗਾ। ਤੇ ਉੱਥੇ ਹੀ ਫੇਰ ਚੱਲਦੇ ਹਾਂ ਫਿਰ ਹਨਾ। ਪਿੰਡ ਮਣੀਆਂ ਵਾਲਾ ਮੈਂ ਤੇ ਮਨਪ੍ਰੀਤ ਜਾਂਦੇ ਹੈਗੇ ਤੇ ਸੁਖਜਿੰਦਰ ਆਊ ਮਗਰੋਂ ਹਨਾ ਬਾਬਿਓ। ਤੇ ਕਿੰਨਾ ਹੁਣ 5:30 ਹੋ ਗਏ, 5:30 ਵਜੇ ਚੱਲਦੇ ਨੇ ਹੈਗੇ। ਦਿਨ ਚੜ੍ਹ ਗਿਆ ਚਿੱਟਾ ਪੂਰਾ ਵਧੀਆ ਨਾ। ਮਨਪ੍ਰੀਤ ਵੀ ਉਡੀਕੀ ਜਾਂਦਾ ਹੋਊਗਾ। ਤੇ ਚੱਲੀਏ ਫਿਰ ਹੁਣ ਮਣੀਆਂ ਜਾ ਕੇ ਕਰਾਂਗੇ ਗੱਲਬਾਤ ਤੁਹਾਡੇ ਨਾਲ, ਕਰਾਂਗੇ ਲਾਈਵ ਲੂਵ ਅੱਜ ਕੁਛ ਨੀ, ਚੱਕ ਦਿਆਂਗੇ ਫੱਟੇ, ਜਰਾਕੇ ਹੀ ਪਾ ਦਿਆਂਗੇ ਬਾਬਿਓ, ਜਰਾਕੇ। ਚਲੋ ਫਿਰ ਚੱਲੀਏ। ਚਲੋ ਜੀ, ਪਿੰਜਰਾ
ਇੱਕ ਹੱਥ ਨਾਲ ਫੜ ਲਈ।
ਚਲੋ ਦੋਨਾਂ ਪਾਸੇ ਕੈਮਰੇ ਮੇਰੇ ਕੋਲ ਤਾਂ। ਜਾਂ ਥੱਲੇ ਰੱਖ ਲਈ ਫਿਰ ਤੂੰ। ਹੋਰ ਚੱਲ ਬਈ, ਮੋਹਰ ਲਵਾ ਤੇ ਛੱਡ ਓਲੇ।
ਚਾਚਾ ਜੀ। ਓਏ ਲਿਓ ਬਾਈ ਓਏ, ਫੇਰ ਨਾ।
ਲੈ ਬਈ। ਵਾਹ ਜੀ, ਓਕੇ ਜੀ। ਸੈੱਟ ਹੈ। ਚਲੋ ਫਿਰ। ਲਓ ਜੀ, ਤੇ ਓਲੇ ਆਲੇ ਵੱਜੀ ਜਾਂਦੇ ਸੀ ਨਾ, ਹੁਣ ਤਾਂ ਓਲੇ ਆਲੇ ਵੱਜ ਗਏ ਸਾਰੇ, ਤੇ 62 ਕਬੂਤਰ ਆ ਕਹਿੰਦੇ ਨਾ। ਤੇ ਟਾਈਮ ਹੋਇਆ, ਰੱਬ ਤੁਹਾਡਾ ਭਲਾ ਕਰੇ, 7 ਵੱਜ ਕੇ 27 ਮਿੰਟ ਹੋ ਗਏ ਹਨਾ। ਤੇ ਮਨਪ੍ਰੀਤ ਗਿਆ ਪਿੰਡ ਤੇ ਸੁਖਜਿੰਦਰ ਆਊਗਾ, ਉਹ ਮੈਂ ਲੇਟ ਆਊ ਥੋੜ੍ਹਾ ਜਿਹਾ। ਤੇ ਵੇਖੋ ਇਕੱਠ ਵਾਹਵਾ, ਮਤਲਬ 62 63 ਕਬੂਤਰ ਹੈਗੇ ਆ। ਤੇ ਉਹ ਸਾਹਮਣੇ ਕਾਪੀ ਵਾਲੇ, ਉਹ ਵੇਖੋ, ਇੱਥੇ ਸਪੀਕਰ ਸਪੂਕਰ ਲੱਗਿਆ ਨਾ ਸਾਰਾ ਜੁਗਾੜ। ਸੈੱਟ ਆ ਕੰਮ ਬਾਬਿਓ। ਤੇ ਹੁਣ ਕਰਾਂ ਬਹਿਨੇ, ਕਬੂਤਰ ਕਬਾਤਰ ਵੇਹਨੇ ਆਪਣਾ ਹਨਾ। ਤੇ ਕਰਦੇ ਹੁਣ ਨਾਲ ਗੱਲਬਾਤ ਸ਼ੇਅਰ, ਫਿਰ ਆਪਾਂ ਬਹਿਨੇ ਕਰਾਂ ਵੇਹਨੇ ਕਬੂਤਰੀ ਕਿੱਥੇ ਉੱਡੀ ਫਿਰਦੀ ਆ। ਤੇ 62 ਕਬੂਤਰ ਉੱਡੇ ਆ, 1200 ਐਂਟਰੀ ਹੈਗੀ, ਠੀਕ ਆ। ਪਿੰਡ ਹੈਗਾ, ਕੀ ਪਿੰਡ ਦਾ ਨਾਂ ਸੀਗਾ? ਮਣੀਆਂ ਵਾਲਾ, ਫਤਿਹਪੁਰ ਮਣੀਆਂ ਜੀ, ਫਤਿਹਪੁਰ ਮਣੀਆਂ ਪਿੰਡ, ਠੀਕ ਹੈ। ਤੇ ਦਿਖਾਉਣੇ ਤੁਹਾਨੂੰ ਉਵੇਂ ਉਵੇਂ ਜਿਵੇਂ ਜਿਵੇਂ ਗੱਲਬਾਤ ਬਣਦੀ ਆ। ਲਓ ਬਾਬਾ ਪਏ ਆ ਥੱਲੇ ਜਮਾ। ਬੰਦੇ ਬੈਠੇ ਆ ਤੇ ਕਬੂਤਰ ਉੱਡੇ ਫਿਰਦੇ ਹੈਗੇ। ਟਾਈਮ ਹੋ ਗਿਆ ਮੇਰੇ ਹਿਸਾਬ 8, 8:30 ਹੋ ਗਏ ਹੋਣਗੇ, 8:30 ਹੋ ਗਏ ਹੋਣਗੇ। ਇਹ ਤਾਂ ਫਿਰਦੀ ਆ ਆਪੇ ਕਬੂਤਰੀ, ਠੀਕ ਆ। ਸਾਹਮਣੇ ਤੇ ਮੌਸਮ ਥੋੜ੍ਹਾ ਜਿਹਾ ਬੱਦਲਵਾਈ ਵਾਲਾ, ਤੇ ਹੋ ਸਕਿਆ ਤੁਹਾਡੀ ਨਿਗਾਹ ਮਰਾਵਾਂਗੇ ਕਬੂਤਰੀ ਤੇ ਵੀ ਹਨਾ। ਤੇ ਕਿਰਾ ਰੈਸਟ ਕਰੀ, ਨਾਲੇ ਵੇਖੀ ਨੇ ਪਏ ਸ਼ੈੱਡ ਥੱਲੇ ਛਾਂ ਹੈਗੀ ਹੈ ਨਾ, ਛਾਂ ਹੈਗੀ ਨਾਲੇ ਵਧੀਆ ਬੰਦੇ।
ਬਹੁਤ ਬੈਠੇ ਹੋਏ, ਨਾਲੇ ਸ਼ਾਮ ਨਾਲੇ ਕਬੂਤਰ ਦਿਸ ਜਾਂਦੇ ਇੱਥੋਂ ਨਾ। ਤੇ ਮਾਰ ਕੇ ਨਿਗਾਹ ਨੂਗਾ ਤੇ ਤੁਹਾਨੂੰ ਫੇਰ ਦਿਖਾਉਣੇ ਆਗੇ। ਲਓ ਜੀ, ਕਾਪੀ ਕੋਲ ਆਏ ਸੀ ਕਿਉਂਕਿ ਆਪਣੇ ਕਬੂਤਰ ਰੰਗ ਭਿੜਦਾ ਸੀਗਾ। ਇਹ ਕਹਿੰਦੇ ਦੋ ਕਬੂਤਰ ਰੰਗ ਭਿੜਦਾ ਵੀ ਮਾੜਾ ਜਿਹਾ ਆ ਕੇ ਦਿਖਾ ਜਾਓ, ਤੇ ਆਪਾਂ ਕਬੂਤਰ ਦਿਖਾਤਾ। ਦੋਨੇ ਕਬੂਤਰ ਸ਼ਾਮ ਵਾਲਾ ਜਿਹਨਾਂ ਰੰਗ ਭਿੜਦਾ ਨਾ। ਤੇ ਚਲੋ ਕੋਈ ਨਹੀਂ, ਕਹਿੰਦੇ ਚੱਲਦੇ ਹਾਂ ਥੱਲੇ ਹੁਣ, ਕਾਪੀ ਵਾਲੇ ਕੋਲੇ ਸੀ ਤੇ ਹਨਾ। ਲਓ ਬਾਬਿਓ, ਤੇ ਆਪਾਂ ਇੱਧਰ ਆ ਕੇ ਰੋਟੀ ਰਾਟੀ ਖਾ ਲਈ ਪਹਿਲੀ ਗੱਲ ਤਾਂ, ਠੀਕ ਆ। ਰੋਟੀ ਖਾ ਕੇ ਵਾਟਰ ਬਾਕਸ 'ਚ ਬੈਠੇ ਤੇ ਇੱਥੇ। ਤੇ ਉਧਰ ਦਾ ਕਬੂਤਰ ਉੱਡਦੇ ਨਹੀਂ ਬਾਬੇ, ਇੱਧਰ ਵੀ ਨਹੀਂ ਉੱਡਦੇ ਥੋੜਾ ਜਿਹਾ, ਇਹ ਕੰਨੀ ਜੀ ਆ ਗਈ ਇੱਧਰ ਨੂੰ। ਕਬੂਤਰ ਉੱਡਦੇ ਪਰੇ ਉਹ ਟਾਵਰ ਨੂੰ ਸਾਹਮਣੇ, ਉਹ ਟਾਵਰ ਨਹੀਂ ਸਾਹਮਣੇ, ਇਹ ਇੱਧਰ ਨੂੰ ਉੱਡਦੇ ਆ ਕਬੂਤਰ ਸਾਰੇ। ਇੱਥੋਂ ਉਤਰਦੇ ਆ ਤੇ ਇੱਥੋਂ ਚੜ੍ਹਦੇ ਆ। ਤੇ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣਾ ਮੈਂ, ਤੇ ਕਿੰਨੇ ਕਬੂਤਰਾਂ ਦਾ ਟਾਈਮ ਲੱਗਿਆ ਤੁਹਾਨੂੰ ਉਹ ਵੀ ਸੁਣਾ ਦਈਏ। ਇੱਕ ਮਿੰਟ ਵੇਟ ਕਰੋ, ਫੋਨ ਕੱਢ ਦਈਏ ਜੇਬ ਚੋਂ, ਠੀਕ ਹੈ। ਇੱਕ ਮਿੰਟ, ਜਿਹੜੀ ਤੜਕੇ ਰਿਕਾਰਡਿੰਗ ਆਈ ਸੀ ਉਹ ਪਹਿਲਾਂ ਉਹ ਚਲੋ ਆਈ ਨੂੰ ਤਾਂ ਉਹ ਕਬੂਤਰ ਉਹਨਾਂ ਚੋਂ ਲੱਗੀ ਤਾਂ ਰਿਕਾਰਡਿੰਗ ਕਈਆਂ ਤੇ ਸੀਗੀ ਤੇ ਕੱਟੇ ਵਿੱਚ ਥੋੜੇ ਗਏ ਹਨਾ। ਇੱਕ ਮਿੰਟ ਰੁਕ ਜਾਓ, ਦੇਖੀਏ, ਮਤਲਬ ਰਿਕਾਰਡਿੰਗ ਇੱਥੇ ਸੀਗੀ। ਰੱਬ ਤੇਰਾ ਭਲਾ ਕਰੇ। ਇੱਕ ਮਿੰਟ ਰੁਕ ਜਾ, ਵੇਖ ਲਈਏ ਪਹਿਲਾਂ। ਲਓ ਜੀ, ਸੁਣ ਲਓ ਟਾਈਮ।
ਬਾਈ ਜੀ, ਜਿਹੜੇ ਕਬੂਤਰ ਸਾਨੂੰ ਨਹੀਂ ਦਿਖੇ, 9:30 ਤੋਂ 10:30 ਤੱਕ ਦਾ ਟਾਈਮ ਹੈ ਤੇ ਪਿਆਰ ਨਾਲ ਬਾਈ ਜੀ ਕਬੂਤਰ ਦੇਖ ਲਓ, ਜਿਹਨੂੰ ਆਪਦਾ ਦਿਖਦਾ ਸਾਨੂੰ ਕਾਪੀ ਵਾਲਿਆਂ ਨੂੰ ਆ ਕੇ ਕਬੂਤਰ ਆਪਦਾ ਦਿਖਾ ਦਿਓ। ਪਹਿਲਾ ਨਾਂ ਸੁਣ ਲਓ, ਅਰਮਾਨ ਕਿੱਕਰ ਖੇੜਾ। ਦੂਜਾ 18 ਨੰਬਰ ਕਬੂਤਰ ਦਵਿੰਦਰ ਪਤੋਈ ਖੇੜਾ। 20 ਨੰਬਰ ਕਮਲ ਝੋੜ। 30 ਨੰਬਰ ਬਰਾੜ ਮਲੋਟ। 34 ਨੰਬਰ ਗੁਰਦੀਪ ਥਰਾਜ ਵਾਲਾ। 39 ਨੰਬਰ ਗੁਰਜੀਤ ਫੁੱਲੂ ਖੇੜਾ। 46 ਨੰਬਰ ਗੋਬਿੰਦ ਪਤੋਈ ਖੇੜਾ। 49 ਨੰਬਰ ਮੰਗਤ ਪਤੋਈ ਖੇੜਾ। 52 ਨੰਬਰ ਰਾਮੂ ਤੱਪਾ। 61 ਨੰਬਰ ਗੁਰਪ੍ਰੀਤ ਮਲੋਟ। 66 ਨੰਬਰ ਹੀਰਾ ਤੱਪਾ। 69 ਨੰਬਰ ਰਮਨ ਕੱਖਾਂ ਵਾਲੀ। ਆਹ ਕਬੂਤਰ ਆ ਬਾਈ ਜੀ ਜਿਹੜੇ ਸਾਨੂੰ ਨਹੀਂ ਦਿਖੇ। 1 ਘੰਟਾ ਟਾਈਮ ਹੈ 9:30 ਤੋਂ 10:30 ਤੱਕ ਤੇ ਰੌਲਾ ਨਹੀਂ ਕਿਸੇ ਭਰਾ ਨੇ ਪਾਉਣਾ।
ਲਓ ਜੀ, ਤੇ ਆਹ ਕਬੂਤਰਾਂ ਦਾ ਟਾਈਮ ਸੀਗਾ ਹਨਾ, ਤੁਸੀਂ ਸੁਣ ਲਿਆ ਜੋ ਮਨ ਇੰਨੇ ਟਾਈਮ ਲੱਗਿਆ, ਬਾਕੀ ਸ਼ਾਮਲ ਹੋ ਗਏ ਸੀ ਨਾ ਸਾਰੇ। ਤੇ ਬਾਕੀਆਂ ਦੋ ਤਿੰਨ ਕੱਟੇ ਗਏ, ਬਾਕੀ ਸ਼ਾਮਲ ਹੋ ਗਏ ਸਾਰੇ ਆ ਕੇ ਨਾ। ਤੇ ਚਲੋ ਤੁਹਾਨੂੰ ਇੰਨੇ ਬੰਦਾ ਵੀ ਕੋਈ ਨਹੀਂ ਆਇਆ, 11, 11:30 ਹੋ ਗਏ, ਠੀਕ ਹੈ। ਸੁਖਜਿੰਦਰ ਅੱਗੇ ਵੀ ਨਹੀਂ ਹਜੇ ਆਏ। ਤੇ ਮੈਂ ਕਬੂਤਰ ਵੇਖੀ ਨਾ, ਇਹ ਕਬੂਤਰ ਦਿਸੀ ਨਹੀਂ ਯਾਰ, ਪਤਾ ਨਹੀਂ ਕਿੱਧਰ ਗਈ। ਚਲੋ ਨਿਗਾਹ ਮਾਰਦੇ ਬਾਬਿਓ। ਲਓ ਜੀ, ਸਾਡੀਆਂ ਫੌਜਾਂ ਵੀ ਆ ਗਈਆਂ। ਹੋਰ ਚੋਬਰੋ, ਕਿਵੇਂ, ਕੀ ਹਾਲ ਹੈ?
ਪਛਾਣ ਹੀ ਨਹੀਂ ਆਉਂਦੀ।
ਪਛਾਣ ਕੇ ਉਹ ਪੈਸੇ ਲਾਏ YouTube ਤੇ, ਪੈਸੇ ਬਾਹਲੇ ਅੱਗੇ ਸੀਗੇ, ਮੈਂ ਕੱਪੜੇ ਲੈ ਲਈਏ ਵਿਚਾਲੇ ਭਾਉ, ਚੱਲ ਚੱਲੀਏ। ਪਰਲੇ ਪਾਸੇ ਉੱਡਦੇ ਕਬੂਤਰ, ਇੱਥੇ ਕਬੂਤਰ ਹੀ ਨਹੀਂ ਆਉਂਦੇ ਬਈ ਯਾਰ। ਲਓ ਜੀ, 12 ਵੱਜ ਕੇ ਤੇ 8 ਮਿੰਟ ਹੋ ਗਏ, ਠੀਕ ਹੈ। ਤੇ ਕਬੂਤਰਾਂ ਦਾ ਟਾਈਮ ਲੱਗ ਗਿਆ ਹੁਣ, ਤੇ ਸੁਣ ਲਓ ਕਿਹੜੇ ਕਿਹੜੇ ਕਬੂਤਰਾਂ ਦਾ ਟਾਈਮ ਲੱਗਿਆ।
ਜਿਹੜੇ ਕਬੂਤਰ ਸਾਨੂੰ ਨਹੀਂ ਦਿਖੇ, ਇਹਨਾਂ ਦਾ ਟਾਈਮ ਹੈ 12:05 ਤੋਂ 12:35 ਤੱਕ। ਨਾਂ ਸੁਣ ਲਓ ਬਾਈ ਜਿਹੜੇ ਨਹੀਂ ਦਿਖੇ। ਕਾਕਾ ਰੋੜਾਂ ਵਾਲੀ, ਕਰਮ ਦਿਉਣ ਖੇੜਾ, ਗੁਰਦਾਸ ਰੋੜਾਂ ਵਾਲੀ, ਮੈਟੀ ਆਦਲੀਆਂ, ਰਵਿੰਦਰ ਸੈਣਾ ਖੇੜਾ, ਗੱਗੂ ਫਤੂਹੀ ਖੇੜਾ, ਵਾਲਾ, ਆਉਣਾ ਸਿੰਘੇ ਵਾਲਾ, ਗੁਰਦੀਪ ਥਰਾਜ ਵਾਲਾ, ਗੁਰਦੀਪ ਥਰਾਜ ਵਾਲਾ, ਸਾਹਿਬ ਰੋੜਾਂ ਵਾਲੀ, ਸਾਹਿਬ ਰੋੜਾਂ ਵਾਲੀ, ਜੋਤੀ ਚੰਨੂ, ਜੋਤੀ ਚੰਨੂ, ਲੱਖਾ ਔਲਖਰਾਣਾ, ਲੱਖਾ ਔਲਖਰਾਣਾ, ਆਕਾਸ਼ ਤੱਪਾ, ਆਕਾਸ਼ ਤੱਪਾ, ਅਮਨੀਸ਼ ਦਿਉਣ ਖੇੜਾ, ਅਮਨੀਸ਼ ਦਿਉਣ ਖੇੜਾ, ਹੀਰਾ ਤੱਪਾ, ਹੀਰਾ ਤੱਪਾ, ਰਮਨ ਕੱਖਾਂ ਵਾਲੀ, ਰਮਨ ਕੱਖਾਂ ਵਾਲੀ, ਅਰਜਨ ਡੱਬਲ, ਅਰਜਨ ਡੱਬ ਵਾਲੀ। ਆਹ ਕਬੂਤਰਾਂ ਦੇ ਬਾਈ ਟਾਈਮ ਹੈ 12:05 ਤੋਂ 12:35 ਤੱਕ ਦਾ।
ਲਓ ਜੀ, ਇੰਨੇ ਕਬੂਤਰਾਂ ਟਾਈਮ, ਕਿੰਨੇ ਕਬੂਤਰ ਸੀ? 12 ਕਿ 15 ਨੇ ਹੋਣਗੇ ਰਾਣਾ ਨਾ? ਹਾਂ, ਇਕੱਠਿਆਂ ਟਾਈਮ ਲੱਗਦਾ। ਪਹਿਲਾਂ ਵੀ ਨਜ਼ਰ ਆਇਆ ਸੀ ਯਾਰ, ਤੇ ਉਹ ਚੋਂ ਸਾਰੇ ਸ਼ਾਮਲ ਹੋ ਗਏ, ਦੋ ਹੀ ਕੱਟੇ ਗਏ।
ਕਾਹਦੀ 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 ਕਾਪੀ ਆ ਫਿਰ?
ਟਾਈਮ ਤੱਕ ਤਾਂ ਸਾਰਿਆਂ ਦੀ ਹੈ। ਤੇ ਸ਼ਾਮਲ ਸਾਰੇ ਹੀ ਹੋ ਗਏ ਤੇ ਦੋ ਕੱਟੇ ਗਏ, ਸਿਰਫ ਸਿਰਫ ਦੋ ਕੱਟੇ ਗਏ ਹੈਗੇ। ਲਓ ਬਾਬਿਓ, ਤੇ 15 ਕਬੂਤਰ ਦੇ ਹੋਏ ਟਾਈਮ, ਤੇ ਕਿਹੜਾ ਆਪਣੀ ਕਬੂਤਰੀ ਪਤੀ ਸੈੱਟ ਕਰੇ ਤੇ ਫੇਰ ਵੇਹਣੇ ਕੀ ਬਣਦਾ ਹੈ। ਲਓ ਜੀ, ਬਾਈਂਡਰ ਬਾਕਸ ਆਏ ਬੈਠੇ ਆ, ਬਾਈਂਡਰ ਬਾਕਸ।
ਸੱਜੀ ਹਰੀ ਬਗਲ, ਕਾਲਾ ਟੂਸਾ ਤੇ ਹਰੀ ਟੋਰੀ।
ਕੀ ਹੋ ਗਿਆ?
ਠੀਕ ਆ, ਕਬੂਤਰ ਡਾ ਕੇ ਕਲੀਅਰ ਕੀਤਾ ਬਈ ਆ ਬਹਿੰਦਾ ਫਿਰਦਾ ਹੁਣ। ਹੁਣ ਵੀ ਬਹਿ ਗਿਆ ਕੋਠੀ ਤੇ।
ਕਬੂਤਰ ਸੁਖਜਿੰਦਰ ਕਿੰਨੇ ਕੁ ਰਹਿ ਗਏ ਹੋਣਗੇ?
ਵੇਖੋ ਮਾੜਾ ਜਿਹਾ ਕੱਟਾ ਹੋਇਆ ਕਿ ਨਹੀਂ।
ਐ ਪੁੱਤ?
40 45 ਕਬੂਤਰ।
40 45। ਤੇ ਕਬੂਤਰ ਸੱਟ ਫਦੀ ਨੇ ਆਪਣੀ, ਜਿੱਤਾਂਗੇ।
ਹੂੰ। ਬਾਬੇ ਨੂੰ ਪਤਾ ਭਰਾਵਾ ਕੀ।
ਸਾਂਝੀ ਨਹੀਂ ਕਰਨੀ ਆਪਾਂ ਕਿਸੇ ਨਾਲ, ਤੈਨੂੰ ਪਤਾ ਨਾਲ ਆਪਾਂ ਸਾਂਝੀ ਤਾਂ ਕਰੀ ਕਿਸੇ ਨਾਲ? ਆਪਾਂ ਕਿਸੇ ਨਾਲ ਸਾਂਝੀ ਨਹੀਂ ਕਰਦੇ, ਕੋਈ ਹੋਵੇ ਯਾਰ, ਕਿੱਡਾ ਹੀ ਲਿਹਾਜੀ ਹੋਵੇ, ਸਾਂਝੀ ਨਹੀਂ ਕਰਨੀ ਬਾਬੇ ਕਿਸੇ ਨਾਲ ਵੀ, ਠੀਕ ਹੈ ਨਾ?
ਹੂੰ। ਬਾਕੀ ਮੌਕਾ ਦੱਸ ਸਕਦਾ।
ਬਾਕੀ ਮੌਕਾ ਯਾਰ, ਜੇ ਕੋਈ ਬਾਹਲੀ ਮਿਹਨਤ ਕੱਢ ਲਾ ਗੱਡੀ ਕਰ ਲਾਂਗੇ, ਤੇ ਨਹੀਂ ਸਾਂਝੀ ਸੁੰਝੀ ਵਾਲ ਤਾਂ ਭੁੱਲ ਜਾਓ। ਹੁਣ ਗੱਲਾਂ ਗਈਆਂ ਉਹ ਹਨਾ ਸਾਂਝੀ ਕਰਨ ਵਾਲੀਆਂ। 15 ਛੱਡ ਰਹੀ ਹੈ, 15 ਸਾਂਝੀ ਨਹੀਂ ਕਰੀ। ਦੱਸ ਕਰੀ ਸਾਂਝੀ ਵੀ ਆਪਾਂ 15 ਚੋਂ?
ਉਹ ਇੱਕ ਉਹਨਾਂ ਨੇ ਕਰਤੀ ਕਾਪੀ ਵਾਲਿਆਂ ਨੇ।
ਹਾਂ, ਇੱਕ ਵੀ ਸਾਂਝੀ ਨਹੀਂ ਕਰੀ ਅਸੀਂ, ਇੱਕ ਵੀ। ਉਹ ਵੀ ਧੱਕਾ ਕਰਕੇ ਸਾਡੇ ਨਾਲ ਕਰਨੀ ਚ ਹੱਕ ਹੈ ਨਹੀਂ ਸੀਗਾ, ਕਰ ਗਏ ਪਰ।
ਹੂੰ।
ਚੱਲ ਕੋਈ ਨਹੀਂ ਬਾਬੇ, ਫਿਰ ਆਰਾਮ ਨਾਲ ਪਏ ਆ, ਸ਼ਾਮੇ ਆਪਦਾ ਟੈਂਟ ਜੇ ਥੱਲੇ ਆ ਥੱਲੇ ਤੇ ਫੇਰ ਹੀ ਵੇਹਣੇ। ਲਓ ਜੀ, ਤੇ ਆਹ ਕੱਪ ਕੁੱਪ ਦੇਣੇ ਆ, ਠੀਕ ਹੈ, ਇਹ ਵਾਲੇ। ਬਸ ਚੱਲਦੇ ਆਂ, ਕਬੂਤਰ ਭਾਲਦੇ ਆ। ਮਤਲਬ ਕਬੂਤਰ ਹੀ ਆਪਣੀ ਬਹਿ ਗਈ ਹਨਾ ਪਿੰਡ ਦੇ ਪਰਲੇ ਪਾਸੇ। ਬਾਕੀ ਤੁਹਾਨੂੰ ਰਿਕਾਰਡਿੰਗਾਂ ਵੀ ਸੁਣਾਵਾਂਗੇ, ਠੀਕ ਆ। ਤੇ 3 ਕੁ ਵੱਜ ਗਏ, 3 ਕੁ ਵਜੇ ਬਹਿ ਗਈ ਮੈਨੂੰ ਲੱਗਦਾ ਹਨਾ, ਨੀਵੀਂ ਗਈ ਸੀ, ਘਰਾਂ 'ਚ ਬਹਿ ਗਈ। ਤੇ ਚੱਲ ਪਾਣੀ ਪੂਣੀ ਪੀਏ, ਫੇਰ ਚੱਲਦੇ ਆਂ। ਲੈ ਬਈ, ਆਹ ਰਿਹਾ ਕਬੂਤਰ ਆਪਣਾ।
ਬਸ ਪਾ ਦੇ ਰਿਕਾਰਡਿੰਗ।
ਰਿਕਾਰਡਿੰਗ ਪਾ ਦਿੰਦੇ ਆ ਵੀ ਆਹ ਕਬੂਤਰ ਆ ਬਈ, ਤੇ ਆਹ ਚੱਕਰ ਤੇ ਆਹ ਗੱਲਬਾਤ ਹੈ।
ਉਹ ਕਾਪੀ ਵਾਲਿਆਂ ਕੋਲ ਲੈ ਜਾ, ਲੋੜ ਹੀ ਨਹੀਂ।
ਤੇ ਆਪਣਾ ਬਾਬੇ ਉੱਥੇ ਹੈ ਹੀ ਨਹੀਂ ਕਬੂਤਰੀ, ਵੇਖੀ ਇੰਨੇ ਚਾਰ ਚੁਫੇਰੇ। ਤੇ ਆਹ ਕਾਪੀ ਨੂੰ ਜਾ ਕੇ ਫੜਾਇਆ ਹੋਣਾ ਕਬੂਤਰੀ, ਤੇ ਜਿਹਦੀ ਹੋਈ ਆਪੇ ਕੋਈ ਲੈ ਜਾਊਗਾ ਨਾ।
ਕਾਪੀ ਵਾਲਾ।
ਆਪਾਂ ਇਹ ਕਰਾਉਣੀ ਯਾਰ। ਕੀ ਰੰਗ ਰੁੰਗ ਦਿਖਾਈ ਇਹਦੇ?
ਨੋ।
ਬਾਈ ਅਸੀਂ ਫੜਾ ਹੀ ਹੋਣੇ ਸੀ, ਉੱਥੇ ਜਾਣਾ ਹੀ ਆ।
ਨਹੀਂ ਜਾਣੇ, ਉਧਰ ਹੀ ਜਾਣੇ ਪੁੱਤ, ਅਸੀਂ ਫੜਾਇਆ ਹੋਣਾ ਸੀ।
ਆਇਓ।
ਲਓ ਬਾਬਿਓ, ਤੇ ਆਪਣੀ ਕਬੂਤਰੀ ਆਹ ਬਹਿ ਗਈ ਇੱਥੇ ਆ ਕੇ, ਥਿਆ ਗਈ ਕਹਿੰਦੇ ਮੇਰੇ, ਥਿਆ ਗਈ। ਤੇ ਉਹ ਚੜ੍ਹਨ ਦੇ ਨਹੀਂ, ਉਹ ਕਾਪੀ ਵਾਲੇ ਕਹਿੰਦੇ ਸੀ ਨਹੀਂ ਸਾਨੂੰ ਦੱਸਿਓ, ਕਹਿੰਦਾ ਯਾਰ ਕਾਪੀ ਵਾਲੇ ਕਹਿੰਦੇ ਸੀਗੇ ਵੀ ਸਾਨੂੰ ਦੱਸਿਓ ਜੇ ਕਿਸੇ ਘਰੇ ਬੈਠੀ ਤਾਂ।
ਹੈਂ? ਇਹਦਾ ਕੋਈ ਇੱਥੇ ਹੈ ਹੀ ਕੋਈ ਨਹੀਂ ਬੰਦਾ। ਦੱਸਿਆ ਪਤਾ ਹੀ ਹੁਣ ਸਾਫ ਸਫਾਈ ਹੈ ਨਹੀਂ ਤੇ ਮਤਲਬ ਕੋਈ ਆਇਆ ਨਹੀਂ ਇੱਥੇ ਨਾ। ਉਹਨਾਂ ਨੂੰ ਪੁੱਛਦੇ ਆ, ਕਾਪੀ ਵਾਲਿਆਂ ਨੂੰ ਪੁੱਛਦੇ ਆਪਾਂ। ਲਓ ਜੀ, ਉਹ ਕਬੂਤਰੀ ਬਾਬੇ ਆਪਣੀ ਨਹੀਂ ਉਹ ਨਾਲ ਸੀ ਗੁਲਾਬੀ ਬਗਲ ਉਹਦੇ ਨਾਲ।
ਬਾਈ, ਹੈਲੋ। ਸਾਰੇ ਬਾਜੀ ਵੰਡਾਉਣੀ।
ਤੇ ਆਪਣੀ ਕਬੂਤਰੀ ਨਹੀਂ ਇੱਥੇ ਆਈ ਕਹਿੰਦੇ। ਸੁਖਜਿੰਦਰਾ, ਦੁੱਖ ਨਾ ਕੋਈ ਨਹੀਂ, ਡਰ ਨਾ ਤੂੰ।
ਉਹ ਨਹੀਂ ਦੇ ਵਿੱਚ ਕਬੂਤਰ ਕੀ ਫਾਇਦਾ ਮੇਰੇ ਮੁਕਾਲ ਪਾਉਣ ਦਾ?
ਡਰ ਨਾ, ਬਹਿ ਜਾ ਤੂੰ। ਤੇ ਚੱਲਦੇ ਆ ਬਾਬਾ, ਪਿੰਜਰਾ ਲੈ ਕੇ ਘਰ ਨੂੰ ਆਪਣਾ।
ਠੀਕ ਹੈ। ਜਿੰਨੇ ਕਬੂਤਰ ਆਏ ਬਈ, ਮੁਕਾਲ ਵਾਲੀ ਗੱਲ ਨਾ ਬਣੇ। ਆ ਟੈਂਕੀ ਬੰਦੇ ਸਾਰੇ ਕੋਲੇ ਖੜੇ ਆ, ਦੱਸੋ ਵੀ
ਬਸ ਘਰੇ ਚੱਲਦੇ ਆ, ਚੱਲ ਕੇ ਨੀਰਾ ਤੇ ਬਾਜੀ ਆਪੇ ਨਿਬੜ ਜੂਗੀ ਬਸ ਇਹ।
ਬੰਦੇ ਦੇ ਛਿੱਤਰ ਮਾਰ ਕੇ ਨਾਲੇ ਕਬੂਤਰ।
ਲਓ ਜੀ, ਝੱਖੜ ਤੇ ਆਪਾਂ ਚੱਲ ਪਏ ਬਾਬੇ ਘਰੇ, ਜਿੱਤ ਗਏ ਬਾਜੀ। ਸਾਰੇ ਮੈਡਲ ਹੀ ਪਾ ਦੇ ਆਏ। ਐ ਸਰਦੀਪ, ਮੈਡਲ ਕਿੰਨੇ ਮੇਰੇ? ਅੱਠ ਤਾਂ ਮੇਰੇ ਆ, ਸਨਮਾਨਿਤ ਕਰਿਆ ਮੈਨੂੰ ਥਾਰ ਨਾਲ। ਥਾਰ ਮੇਰੀ ਘਰੇ ਪੁੱਜ ਜੂ ਹੌਲੀ ਹੌਲੀ ਆਪੇ ਹੱਥ ਨੂੰ, ਠੀਕ ਹੈ। ਤੇ ਸੁਖਜਿੰਦਰ ਨੂੰ ਫੋਰਚੂਨਰ ਦਿੱਤੀ ਹੈ। ਇਹ ਕਹਿੰਦੇ ਬਹੁਤ ਤਗੜਾ ਪਲੇਅਰ ਕਹਿੰਦੇ, ਉਸਤਾਦ ਮੰਨਣ ਨੂੰ ਫਿਰਦੇ ਨੇ ਸਾਰੇ। ਸੁਖਜਿੰਦਰ ਉਸਤਾਦ ਜੀ।
ਅਸੀਂ ਤਾਂ ਧਾਰਨਾ ਸੀ, ਕੱਪ ਕੁੱਪ ਪਏ ਆ ਸਾਡੇ, ਸਾਨੂੰ
ਹਾਂ, ਸਾਨੂੰ ਕੰਮ ਪੈ ਗਿਆ, ਮੈਂ ਕਿਹਾ ਕੋਈ ਤੁਸੀਂ ਰੱਖ ਲੈ ਯਾਰ, ਕੱਪਾਂ ਕੁੱਪਾਂ ਦਾ ਕੀ ਹੁੰਦਾ ਗਾ।
ਬਾਅਦ ਚ ਲੈ ਜਾ।
ਬਾਅਦ ਚ ਲੈ ਜਾਂਦੇ, ਨਹੀਂ ਤਾਂ ਨਹੀਂ ਸੀ, ਐਡਾ ਕੀ ਹੈ। ਚਲੋ ਬਾਬਾ, ਚੱਲਦੇ ਹਾਂ ਘਰੇ ਆਪਾਂ, ਠੀਕ ਹੈ। ਤੇ ਨਿਗਾਹ ਨਿਗਾਹ ਕੁਛ ਹੁੰਦਾ। ਚਲੋ ਚੱਲੀਏ। ਲਓ ਜੀ, ਚੱਕ ਲਿਆ ਪਿੰਜਰਾ ਆਪਣਾ ਨਿਰਵੈਰ ਕੇ ਘਰੋਂ, ਠੀਕ ਹੈ।
ਕਿਹੜਾ ਜੀਰਾ?
ਲੌਰੀ ਜੀਰਾ। ਐ ਚ ਵੱਡੀ ਬੋਤਲ ਚ ਪਾਣੀ ਲੈ ਬਈ, ਵੇਖੋ ਐਡੀ ਤਕੜੀ ਬੋਤਲ ਇਹਨੇ ਅੱਜ ਆ ਕੱਢਦੀ, ਮੈਂ ਵੀ ਮਾਰ ਕੇ ਮੁੱਕੀ।
ਉਹ ਬੈਠਾ ਕਬੂਤਰ।
ਚਲੋ ਕਬੂਤਰ ਉਹ ਤਾਂ ਬੈਠਾ ਹੀ ਆਪਣਾ ਥੋੜੀ, ਇਹ ਆ ਬੈਠਾ, ਇਹ ਆ ਰਿਹਾ।
ਜ਼ੂਮ ਮਾਰ ਕੇ ਵੇਖਿਆ ਬਾਹਰਲੇ।
ਉਹ ਸੀ, ਪਹਿਲਾਂ ਵਾਲਾ ਹੈ ਨਹੀਂ ਸੀ, ਆਪਣਾ ਹੈ ਨਹੀਂ ਸੀ ਉਹ। ਨਵੀਂ ਸਿਰਿੰਜ ਤੇਰੇ ਕੋਲ ਦਹੀਂ ਵਾਲੀ ਭਰਾਵਾ, ਤੋੜਤੀ ਬਿੱਲੀ ਦਾ ਉਹਦਾ। ਚੱਲ ਚੱਲੀਏ। ਆਓ ਜੀ ਬਾਬਿਓ, ਤੇ ਆ ਗਏ ਸੀ ਘਰੇ ਹੁਣ ਆਪਾਂ, ਠੀਕ ਹੈ। ਨਹਾ ਨੂਹ ਕੇ ਹਟੇ ਆ ਨਾ, ਠੀਕ ਹੈ ਜੀ। ਤੇ ਨੀਰਾ ਵੱਢ ਕੇ ਲਿਆਵਾਂ, ਨਹਾ ਨੂਹ ਕੇ ਹੁਣ ਨੀਰਾ ਵੱਢ ਆਈਏ ਤੇ ਨਾਲੇ ਪਾਣੀ ਪੂਣੀ ਲਾ ਆਈਏ ਪਨੀਰੀ ਨੂੰ ਚੱਲ ਕੇ ਹਨਾ। ਤੇ ਚਲੋ ਫਿਰ ਚਾਹ ਪਾਣੀ ਪੀਣੇ ਕੇਰਾਂ ਤੇ ਚੱਲਦੇ ਆ ਖੇਤ ਫਿਰ ਹਨਾ। ਖੇਤ ਵਾਲੇ ਕੰਮ ਕੁੰਮ ਨਿਬੇੜ ਲਈਏ। ਕਬੂਤਰੀ ਦੇ ਕੰਮ ਤਾਂ ਕਰਤਾ ਜਿਹੜਾ ਕਰਨਾ ਸੀ, ਬਾਕੀ ਤੁਹਾਨੂੰ ਦੱਸਾਂਗੇ ਗੱਲਾਂ ਬਾਤਾਂ ਵੀ ਕੀ ਚੱਕਰ ਬਣਿਆ ਨਾ। ਚਲੋ ਫਿਰ। ਲਓ ਬਾਬਿਓ, ਤੇ ਆ ਗਏ ਸੀ ਖੇਤ ਹੁਣ ਆਪਾਂ ਹਨਾ। ਤੇ ਮੈਂ ਕਿਹਾ ਚੱਲ ਪਨੀਰੀ ਨੂੰ ਪਾਣੀ ਲਾ ਦਈਏ। ਪਾਣੀ ਪਰ ਲਾਈਏ ਕਾਹਦਾ, ਹੁਣ ਲਾਈਟ ਤਾਂ ਹੈ ਨਹੀਂ ਨਾ ਯਾਰ। ਚਲੋ ਕੇਰਾਂ ਰੇਹ ਰੂ ਲੈ ਕੇ ਆਏ, ਮੈਂ ਚੱਲ ਪਾ ਦਾਂ ਮਾੜੀ ਮੋਟੀ ਜੀ। ਤੇ ਅੰਦਰ ਰੱਖਦੇ ਨੇ ਸਮਾਨ ਹਨਾ ਆਪਣਾ ਸਾਰਾ। ਤੇ ਚੱਲ ਕੇ ਨੀਰਾ ਵੱਢ ਦੇ ਦਬਾ ਦਬ ਤੇ ਫੇਰ ਹੀ ਵੇਹਣੇ ਹੁਣ ਕੋਈ ਹੋਰ। ਚੱਲੀਏ ਕੇਰਾਂ ਬਾਬਿਓ, ਜੀ ਨਹੀਂ ਕਰਦਾ, ਅੱਖਾਂ ਮੱਚੀ ਜਾਂਦੀਆਂ, ਨੀਂਦ ਚੜ੍ਹੀ ਜਾਂਦੀ ਭੈਣ ਦੀ ਯਾਰ ਦੀ। ਚਲੋ ਫਿਰ ਕੋਈ ਨਹੀਂ, ਚੱਲਦੇ ਆ, ਨੀਰਾ ਚਾਰਾ ਵੱਢਦੇ ਚੱਲ ਕੇ ਤੇ ਫੇਰ ਹੀ ਵੇਹਣੇ ਆ। ਲਓ ਜੀ, ਤੇ ਦੂਜੇ ਖੇਤ ਆ ਗਏ ਆਪਾਂ, ਨੀਰਾ ਕਾਟ ਲਈਏ, ਠੀਕ ਹੈ। ਤੇ ਫੇਰ ਚੱਲਦੇ ਆਂ ਘਰ ਪਰ। ਘਰ ਪਰ ਜਾ ਕਰ ਫੇਰ ਚੱਲਾਂਗੇ ਮਨਪ੍ਰੀਤ ਕੋਲੇ, ਤੇ ਨੀਰਾ ਕਾਟ ਲਈਏ ਜਵਾਰ। ਤੇ ਚਲੋ ਫਿਰ ਚੱਲੀਏ ਬਾਬਿਓ ਘਰ ਨੂੰ। ਲਓ ਜੀ, ਖੇਤੋਂ ਆ ਗਏ ਬਾਬਿਓ, ਨੀਰਾ ਚਾਰਾ ਲਿਆਂਦਾ ਵੱਢ। ਤੇ ਹੁਣ ਚੱਲਦੇ ਆਂ ਮਨਪ੍ਰੀਤ ਕੋਲੇ, ਸੱਦੀ ਜਾਂਦਾ ਗੋਸ਼ਾ।
ਲਓ ਜੀ ਬਾਬਿਓ, ਆ ਗਏ ਸੀ ਘਰੇ, ਠੀਕ ਹੈ। ਪੰਖਾ ਸਾਟ ਲਈਏ ਸਭ ਤੋਂ ਪਹਿਲਾਂ, ਠੀਕ ਹੈ। ਲਓ ਜੀ, ਮੈਂ ਵੀਡੀਓ ਦੀ ਕਰ ਲਈਏ ਐਂਡਿੰਗ। ਤੇ ਜਿਵੇਂ ਤੁਹਾਨੂੰ ਪਤਾ ਹੀ, 3 ਕੁ ਵਜੇ ਕਬੂਤਰੀ ਆਪਣੀ ਬਹਿ ਗਈ ਸੀ ਨਾ, ਪਤਾ ਨਹੀਂ ਲੱਗਿਆ ਕਿੱਥੇ ਬਹਿ ਗਈ ਤੇ ਕਿੱਥੇ ਨਹੀਂ ਬਹਿ ਗਈ, ਠੀਕ ਹੈ। ਚਲੋ ਪੈਂਦੇ ਆ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਠੀਕ ਹੈ, ਦੱਬ ਕੇ। ਤੇ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, ਰੱਬ ਰਾਖਾ। ਮੇਰੇ 12 ਤਰੀਕ ਦੀ ਬਾਜੀ ਹੈ ਹੁਣ, ਠੀਕ ਆ, ਅੱਜ ਦੀ 10 ਤਰੀਕ। ਤੇ ਚਲੋ ਓਕੇ, ਬਾਏ ਬਾਏ।